ਨਮਸਕਾਰ, ਮੈਂ ਹਾਂ ਤੇ S M Z news ਦੇਖ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨੀ Punjab ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਜਾਬੀ ਭਾਸ਼ਾ ਨੂੰ ਲੈ ਕੇ ਕਈ ਵੱਡੇ ਐਲਾਨ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਕੋਈ ਸੰਸਥਾ ਪੰਜਾਬੀ ਬੋਲਣ ਤੇ ਰੋਕ ਲਗਾਉਂਦਾ ਹੈ ਤਾਂ ਉਸ ਸੰਸਥਾ ਦੀ ਮਾਨਤਾ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਵੇਗੀ। ਪੰਜਾਬੀ ਭਾਸ਼ਾ ਨੂੰ ਤਵੱਜੋ ਦੇਣ ਦੇ ਲਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਈ ਆਦੇਸ਼ ਜਾਰੀ ਕੀਤੇ ਗਏ ਨੇ। ਇਸ ਚੁੱਕੇ ਗਏ ਕਦਮ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ ਕਿੰਤੂ ਪਰੰਤੂ ਵੀ ਕੀਤਾ ਜਾ ਰਿਹਾ ਹੈ, ਪਰ ਉੱਥੇ ਹੀ ਦੂਜੇ ਪਾਸੇ Punjab ਪੁਲਿਸ ਦੇ ਵੱਲੋਂ ਵੀ Punjab ਸਰਕਾਰ ਦੇ ਵੱਲੋਂ ਚੁੱਕੇ ਗਏ ਇਸ ਕਦਮ ਦਾ ਮਾਣ ਰੱਖਿਆ ਗਿਆ ਹੈ। ਪੰਜਾਬੀ ਦੇ ਵਿੱਚ ਨੇਮ ਪਲੇਟ ਲਗਾਈ ਗਈ ਹੈ, ਇਸ ਦੇ ਨਾਲ ਹੀ ਇੰਗਲਿਸ਼ ਦੇ ਵਿੱਚ ਵੀ ਲਗਾਈ ਗਈ ਹੈ। ਪਰ ਇੰਡਸਟਰੀ ਤਰੁਣ ਜੈਨ ਬਾਵਾ ਦੇ ਵੱਲੋਂ ਮਾਤਰ ਭਾਸ਼ਾ ਦੇ ਨਾਲ ਨਾਲ ਰਾਸ਼ਟਰ ਭਾਸ਼ਾ ਵੀ ਲਾਜ਼ਮੀ ਕਰਨ ਦੀ ਮੰਗ ਕੀਤੀ ਗਈ ਹੈ। ਪੰਜਾਬੀ ਭਾਸ਼ਾ ਨੂੰ ਲੈ ਕੇ Punjab ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਜਿਸ ਸੂਬੇ ਦੇ ਮੁੱਖ ਮੰਤਰੀ ਦੇ ਵੱਲੋਂ ਮਾਤਰ ਭਾਸ਼ਾ ਪੰਜਾਬੀ ਨੂੰ ਹਰ ਅਦਾਰੇ ਵਿੱਚ ਲਾਜ਼ਮੀ ਕੀਤਾ ਹੈ, ਤਾਂ ਉੱਥੇ ਹੀ Punjab ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੂਬੇ ਦੇ ਸਾਰੇ ਹੀ ਪੁਲਿਸ ਮੁਲਾਜ਼ਮਾਂ ਨੂੰ ਆਪਣੇ ਦਫ਼ਤਰਾਂ ਦੇ ਬਾਹਰ ਨੇਮ ਪਲੇਟ ਪੰਜਾਬੀ ਵਿੱਚ ਲਗਾਉਣ ਦੀ ਗੱਲ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹ ਨਿੱਜੀ ਤੌਰ ਤੇ ਵੀ ਆਪਣੀ ਮਾਤਰ ਭਾਸ਼ਾ ਦੇ ਨਾਲ ਪਿਆਰ ਕਰਦੇ ਨੇ ਅਤੇ ਇਹ ਲਾਜ਼ਮੀ ਸੀ। ਦੂਜੇ ਪਾਸੇ ਕਾਰੋਬਾਰੀ ਤਰੁਣ ਜੈਨ ਬਾਵਾ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ ਸੂਬੇ ਦੇ ਮੁੱਖ ਮੰਤਰੀ ਦੀ ਸ਼ਲਾਘਾ ਕੀਤੀ ਹੈ ਤੇ ਹਿੰਦੀ ਭਾਸ਼ਾ ਨੂੰ ਵੀ ਇਸ ਵਿੱਚ ਸ਼ਾਮਲ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਜਿੱਥੇ ਪੰਜਾਬੀ ਸਾਡੀ ਮਾਂ ਬੋਲੀ ਹੈ ਤਾਂ ਉੱਥੇ ਹੀ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਜਿਸ ਨੂੰ ਲਾਜ਼ਮੀ ਕਰਨਾ ਚਾਹੀਦਾ ਹੈ। ਇਸ ਦੇ ਨਾਲ ਇਹ ਵੀ ਕਿਹਾ ਕਿ ਕਈ ਵਪਾਰੀ ਵੱਖ-ਵੱਖ ਰਾਜਾਂ ਤੋਂ ਵਪਾਰ ਕਰਨ ਦੇ ਲਈ ਲੁਧਿਆਣਾ ਸਮੇਤ Punjab ਦੇ ਵਿੱਚ ਆਉਂਦੇ ਨੇ, ਜਿੱਥੇ ਉਹਨਾਂ ਨੂੰ ਪੰਜਾਬੀ ਪੜ੍ਹਨ ਦੇ ਵਿੱਚ ਮੁਸ਼ਕਿਲ ਹੁੰਦੀ ਹੈ।
ਸਾਰੇ ਡਿਪਾਰਟਮੈਂਟ ਦੇ ਜਿੰਨੇ ਵੀ ਮੁਲਾ- ਮੁਲਾਜ਼ਮ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਸਾਰੇ ਪੁਲਿਸ ਮੁਲਾਜ਼ਮ ਪੰਜਾਬੀ 'ਚ ਨੇਮ ਪਲੇਟ ਲਗਾ।
ਇਹ ਇਹ ਇੱਕ ਵੈਸੇ ਗੌਰਮੈਂਟ ਵੱਲੋਂ ਸਾਨੂੰ ਇੰਸਟਰਕਸ਼ਨ ਵੀ ਆਈ ਸੀ ਵੀ ਮਾਂ ਬੋਲੀ ਨੂੰ ਜਿਹੜਾ ਪ੍ਰਮੋਟ ਕਰਨਾ, ਅਤੇ ਸਾਨੂੰ ਮਾਣ ਹੋਣਾ ਚਾਹੀਦਾ ਵੀ ਅਸੀਂ ਪੰਜਾਬੀ ਹਾਂ ਅਤੇ Punjab ਦੇ ਵਿੱਚ ਰਹਿ ਰਹੇ ਹਾਂ। ਇਸ ਕਰਕੇ ਮੈਂ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਆਪਦੀ ਨੇਮ ਪਲੇਟ ਆ ਮਨ ਆਪਦੀ ਪੰਜਾਬੀ ਦੇ ਵਿੱਚ ਕਰ ਲਈ ਸੀ ਅਤੇ ਅਸੀਂ ਪਰੇਡ ਦੇ ਵਿੱਚ ਉਹਨੂੰ, ਸਾਡੀ ਮੰਡੇ ਪਰੇਡ ਹੁੰਦੀ ਹੈ, ਉਹਦੇ 'ਚ ਪੰਜ ਛੇ ਸੌ ਮੁਲਾਜ਼ਮ ਸੀ ਅਤੇ ਉਹਦੇ 'ਚ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਰਿਕੁਐਸਟ ਕੀਤੀ ਸੀ ਵੀ ਆਪਾਂ ਜਿਵੇਂ ਮੈਂ ਲਾਇਆ ਉਵੇਂ ਵੀ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜਾ ਇੱਕ ਸਿਗਨਲ ਜਾਵੇ। ਅਸੀਂ ਆਪਦੇ ਦਫ਼ਤਰਾਂ ਦੇ ਹਜੇ ਚੇਂਜ ਕਰਾਉਣ 'ਤੇ ਮੌ ਟਾਈਮ ਲੱਗੂਗਾ, ਦਫ਼ਤਰਾਂ ਦੀਆਂ ਨੇਮ ਪਲੇਟਾਂ ਵੀ ਜਿਹੜੀਆਂ ਉਹਨੂੰ ਪੰਜਾਬੀ 'ਚ ਉਹਨੂੰ ਕਰਾਂਗੇ। ਅਤੇ ਇਹਦੇ 'ਚ ਜਿਹੜੀ ਮੈਨੂੰ ਲੱਗਦਾ ਵੀ ਦੂਜੀਆਂ ਭਾਸ਼ਾ ਆਉਣੀਆਂ ਅਤੇ ਦੂਜੀ ਭਾਸ਼ਾ ਦਾ ਸਤਿਕਾਰ ਕਰਨਾ ਬਹੁਤ ਚੰਗੀ ਗੱਲ ਹੈ। ਜੇ ਸਾਨੂੰ ਅੰਗਰੇਜ਼ੀ, ਹਿੰਦੀ, ਹੋਰ ਭਾਸ਼ਾ ਆਉਣੀ ਹੈ ਜਿਹੜੀ, ਤਾਂ ਉਹਦਾ ਸਤਿਕਾਰ ਕਰਨਾ ਬਹੁਤ ਚੰਗੀ ਗੱਲ ਹੈ, ਪਰ ਆਪਦੀ ਮਾਂ ਬੋਲੀ ਦਾ ਸਤਿਕਾਰ ਕਰਨਾ ਉਦੋਂ ਵੀ ਚੰਗੀ ਗੱਲ ਹੈ। ਅਤੇ ਜਿਹੜੀ ਆਪਦੀ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਦਰੱਖਤ ਵੀ ਮਜ਼ਬੂਤ ਹੁੰਦੇ।
ਸਰ, ਕੀ ਲੱਗਦਾ ਸਰ, ਪੰਜ- ਪਹਿਲੇ ਐਸੇ Punjab ਦੇ ਸੀਐਮ ਹੈ ਤੇ ਐਸੇ ਡੀਜੀਪੀ ਕਿ ਜਿਨ੍ਹਾਂ ਨੇ ਮਾਂ ਬੋਲੀ ਨੂੰ ਵੈਲਿਊ,
ਨਹੀਂ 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 ਇਹਦੇ 'ਚ ਮੈਂ ਮੈਂ ਬਾਕੀ ਤਾਂ ਹੋਰ ਲੰਮਾ ਚੌੜਾ ਨਹੀਂ ਕਹਿ ਸਕਦਾ, ਪਰ ਇਹ ਜਿਹੜੀ ਤੁਹਾਡੇ ਕਈ ਗੱਲਾਂ ਤੁਹਾਡੀ ਰੂਹ ਨੂੰ ਛੂੰਹਦੀਆਂ, ਅਤੇ ਇਹ ਜਿਹੜਾ ਕਿਹਾ ਵੀ ਪੰਜਾਬੀ ਦੇ ਵਿੱਚ ਕਰਨਾ, ਅਤੇ ਇਹ ਸਾਡੀ ਰੂਹ ਨੂੰ ਵੀ ਛੂਹਿਆ, ਅਤੇ ਘੱਟੋ ਘੱਟ ਮੈਂ ਆਪਦਾ ਨਿੱਜੀ ਤੌਰ 'ਤੇ ਕਹਿ ਸਕਦਾ ਅਤੇ ਮੈਨੂੰ।
ਕੀ ਕਿਸ ਤਰੀਕੇ ਨਾਲ ਦੇਖਦੇ ਹੋ ਇਸ ਉਪਰਾਲੇ ਨੂੰ?
ਦੇਖੋ ਜੀ, ਆਹ ਉਪਰਾਲਾ ਸਭ ਪੰਜਾਬੀ ਸਾਡੀ ਮਾਂ ਬੋਲੀ ਹੈ। ਆਹ ਉਪਰਾਲਾ ਸੀਐਮ ਸਾਹਿਬ ਦਾ ਬਹੁਤ ਅੱਛਾ ਹੈ, ਪਰ ਆ ਹੋਰ ਵੀ ਅੱਛਾ ਹੋ ਜਾਂਦਾ ਅਗਰ ਜਿਹੜੀ ਸਾਡੀ ਮਾਤਰ ਭਾਸ਼ਾ ਹੈਗੀ ਹੈ ਹਿੰਦੀ, ਕਿਉਂਕਿ ਅਗਰ ਉਸਨੂੰ ਫਸਟ ਪ੍ਰੈਫਰੈਂਸ ਦਿੱਤੀ ਜਾਣੀ ਚਾਹੀਦੀ ਹੈ ਆਲ ਓਵਰ ਭਾਰਤ ਦੇ ਵਿੱਚ, ਨਾ ਕੇਵਲ Punjab ਦੇ ਵਿੱਚ। ਔਰ ਸੈਕੰਡਰੀ ਹੋਣੀ ਹੈ ਕਿ ਸਾਡੀ ਮਾਂ ਬੋਲੀ ਹੈ ਪੰਜਾਬੀ। ਕਿਉਂਕਿ ਦੇਖੋ, ਅਗਰ ਅੱਜ ਮੈਂ ਕਹਿੰਦਾ ਜੀ ਵੀ ਕੋਈ ਵੀ ਸਾਈਨ ਬੋਰਡਸ ਦੇ ਉੱਪਰ ਜਾਂ ਕਿਸੇ ਵੀ ਪੁਲਿਸ ਸਾਹਿਬਾਨ ਦੇ ਇੱਥੇ ਨੇਮ ਪਲੇਟਸ ਦੇ ਉੱਪਰ ਜਾਂ ਮੈਂ ਆਪਣੀ ਫੈਕਟਰੀ ਦੇ ਬਾਹਰ, ਜਿਸ ਤਰ੍ਹਾਂ ਅੱਜ ਇੰਗਲਿਸ਼ ਦੇ ਵਿੱਚ ਅਸੀਂ ਆਪਣੀ ਫਰਮਾਂ ਦਾ ਨਾਮ ਇੰਨੇ ਸਿੰਸ ਪੰਜਾਹ ਸਾਲਾਂ ਤੋਂ ਅਸੀਂ ਲਗਾਇਆ ਦਾ ਹੈਗਾ, ਲਾਈਕ ਮੇਰੀ ਫਰਮ ਦਾ ਨਾਮ ਜੈਨ ਸ਼ਾਲਸ ਹੈ, ਮੈਂ ਉਹ ਇੰਗਲਿਸ਼ ਵਿੱਚ ਸਪੈਲ ਕੀਤਾ ਦਾ ਹੈਗਾ ਨਾ। ਹੁਣ ਅੱਜ ਕਹਿੰਦੇ ਵੀ ਪੰਜਾਬੀ ਵਿੱਚ ਇਹਨੂੰ ਬਾਹਰ ਸਾਰੇ ਬੋਰਡਸ ਨੂੰ ਲਗਾ ਦਿਓ। ਅਗਰ ਕੋਈ ਸਾਡੇ ਕਸਟਮਰਸ ਜਾਂ ਕੋਈ ਬਾਹਰਲਾ ਬੰਦਾ ਅਗਰ ਉਹ ਆਪਣੇ Punjab 'ਚ ਆਂਦਾ ਹੈਗਾ ਤੇ ਉਹ ਪੰਜਾਬੀ ਪੜ੍ਹ ਕੇ ਉਹਨੂੰ ਸਮਝ ਨਹੀਂ ਆਏਗੀ। ਸੋ ਅਗਰ ਆਹ ਅੱਛੀ ਗੱਲ ਹੈ ਸੀਐਮ ਸਾਹਿਬ ਨੇ ਜੋ ਕੀਤੀ ਹੈ ਵੀ ਪੰਜਾਬੀ ਮਾਂ ਬੋਲੀ ਨੂੰ ਆਪਾਂ ਪ੍ਰੈਫਰੈਂਸ ਦੇਣੀ ਚਾਹੀਦੀ ਹੈ, ਪਰ ਫਿਰ ਇਸ ਦੇ ਨਾਲ ਨਾਲ ਸਾਨੂੰ ਜੋ ਮਾਤਰ ਭਾਸ਼ਾ ਹੈ ਸਾਡੀ ਹਿੰਦੀ, ਕਿਉਂਕਿ ਹਿੰਦੀ ਨੂੰ ਭਾਰਤ ਦੇ ਵਿੱਚ ਸਾਰੇ ਲੋਕ ਪੜ੍ਹਦੇ ਆ, ਸੁਣਦੇ ਆ, ਜਾਣਦੇ ਨੇ ਵੀ ਸਾਡੀ ਮਾਤਰ ਭਾਸ਼ਾ, ਤੇ ਉਹ ਉੱਪਰ ਹਿੰਦੀ ਹੋਣੀ ਚਾਹੀਦੀ ਹੈਗੀ ਹੈ ਸਾਡੀ ਮਾਤਰ ਭਾਸ਼ਾ, ਔਰ ਨੀਚੇ ਪੰਜਾਬੀ ਸਾਡੀ ਮਾਂ ਬੋਲੀ ਹੋਣੀ ਚਾਹੀਦੀ ਹੈ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.